ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਧੰਨ ਹਰਗੋਬਿੰਦ ਸਾਹਿਬ ਜੀ ਮਹਾਰਾਜ, ਤਿਨਾਂ ਦੇ ਪ੍ਰਕਾਸ਼ ਦਿਹਾੜੇ ਆ, ਉਹਨਾਂ ਦੇ ਅਵਤਾਰ ਦਿਹਾੜਿਆਂ ਦੀਆਂ ਖੁਸ਼ੀਆਂ ਦੇ ਅੰਦਰ ਸਤਿਗੁਰਾਂ ਦੇ ਸੇਵਕ ਗੁਰੂ ਪਿਆਰੇ ਸਤਿਗੁਰੂ ਜੀ ਅੰਤਰਜਾਮੀ ਹੈ, ਨਾਮ ਜਾਣੀ ਜਾਣੈ, ਤੇ ਉਹਨਾਂ ਤੋਂ ਸਤਿਗੁਰਾਂ ਨੇ ਆਪ ਹੀ ਆਪਣੀ ਜਿਹੜੀ ਸੇਵਾ ਲਈ ਹੈ। ਅੱਜ Khalsa Gurmat Sangeet Academy ਦੇ ਵਿੱਚ ਜਿੰਨੇ ਵੀ ਵਿਦਿਆਰਥੀ ਪੜ੍ਹਦੇ ਆ, ਉਹ ਸਾਰੇ ਵਿਦਿਆਰਥੀਆਂ ਲਈ ਅੱਜ ਜਿਹੜਾ ਲੰਗਰ ਹੈ ਉਹ ਸ਼ਰਦਈ ਦਾ ਲੰਗਰ ਹੈ। ਜਿਵੇਂ ਬਦਾਮ, ਕਾਜੂ ਜਿਹੜੀਆਂ ਤਾਕਤਵਰ ਚੀਜ਼ਾਂ ਨੇ, ਉਹ ਜਿਵੇਂ ਸ਼ੁਰੂ ਤੇ ਦਲਾਂ ਪੰਥਾਂ ਦੇ ਵਿੱਚ ਨਿਹੰਗ ਸਿੰਘ ਰਗੜੇ ਲਾਉਂਦੇ ਆਉਂਦੇ ਆ, ਅੱਜ ਉਹ ਰਗੜੇ ਦਾ ਲੰਗਰ ਜਿਵੇਂ ਪਿੱਛੇ ਦੇ ਅਸੀਂ ਫਲ ਫਰੂਟ ਹੈ ਜਾਂ ਇੱਦਾਂ ਜਿਹੜੇ ਐਨਰਜੀ ਭਰਪੂਰ ਲੰਗਰ ਹੈ ਵੀ ਉਹ ਬੱਚਿਆਂ ਨੂੰ ਦਿੱਤੇ ਜਾਣ ਜਿਨ੍ਹਾਂ ਨਾਲ ਐਨਰਜੀ ਆਵੇ। ਤੇ ਅੱਜ ਸ਼ਰਦਈ ਦਾ ਜਿਹੜਾ ਲੰਗਰ ਹੈ ਉਹ ਸਤਿਗੁਰਾਂ ਨੇ ਆਪਣੇ ਗੁਰਮੁਖ ਪਿਆਰਿਆਂ ਤੋਂ ਆਪ ਤਰਸ ਕਰਕੇ ਸੇਵਾ ਲੈ ਲਈ ਹੈ। ਸੋ ਅੱਜ ਸਿੰਘ ਪਹੁੰਚੇ ਆ ਸਾਡੇ ਗੁਰਜੋਤ ਸਿੰਘ ਜੀ, ਹੋਰ ਵੀਰ ਨਾਲ ਨੌਜਵਾਨ ਵੀਰ ਪਹੁੰਚੇ ਆ ਬਈ ਜਿਹੜੇ ਉਹ ਕਰ ਰਹੇ ਆ, ਤੇ ਬਹੁਤ ਹੀ ਚੰਗੀ ਗੱਲ ਆ। ਇੱਕ ਹੁੰਦਾ ਵੀ ਆਪਾਂ ਕੋਈ ਨਸ਼ਾ ਪਾ ਦੇਣਾ ਵਿੱਚ, ਜਿੱਦਾਂ ਭੰਗ ਪਾ ਦੇਣੀ ਜਾਂ ਹੋਰ ਇੱਦਾਂ ਦਾ, ਇਹਦੇ ਵਿੱਚ ਕੁਛ ਨਹੀਂ। ਗਾਉਣ ਲਈ ਜਿਹੜੇ ਵਧੀਆ ਜਿੱਦਾਂ ਬਦਾਮ ਹੋ ਗਏ, ਕਾਜੂ, ਮਗਜ਼ ਹੋ ਗਏ, ਹੋਰ ਜਿਹੜੀਆਂ ਤਾਕਤਵਰ ਚੀਜ਼ਾਂ ਨੇ ਉਹ ਸਾਰੀਆਂ ਇਹਦੇ ਵਿੱਚ ਰਸਤ ਦੇ ਵਿੱਚ ਪਾਈਆਂ। ਤੇ ਅਸੀਂ ਗੁਰਮੁਖ ਪਿਆਰਿਆਂ ਦਾ ਜਿਨ੍ਹਾਂ ਨੇ ਰਸਤ ਵਸਤ ਰਾਹੀਂ ਸੇਵਾ ਕੀਤੀ ਹੈ ਤੇ ਅਕੈਡਮੀ ਦੇ ਬੱਚਿਆਂ ਨਾਲ ਸਤਿਗੁਰਾਂ ਦਾ ਜਿਹੜਾ ਪ੍ਰਕਾਸ਼ ਦਿਹਾੜਾ ਉਹਨਾਂ ਦੀਆਂ ਖੁਸ਼ੀਆਂ ਦੇ ਵਿੱਚ ਜਿਹੜੇ ਆਹ ਰਗੜੇ ਲਾਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। Khalsa Gurmat Sangeet Academy ਵੱਲੋਂ ਜਿਹੜੇ ਗੁਰਮੁਖ ਪਿਆਰਿਆਂ ਨੇ ਰਸਤਾਂ ਵਸਤਾਂ ਕਰਕੇ ਅੱਜ ਨਾਲ ਸ਼ਰਦਈ ਦੇ ਛੋਲਿਆਂ ਦਾ ਲੰਗਰ ਵੀ ਹੈ, ਨਾਲ ਛੋਲੇ ਵੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਜੀ ਕਿਰਪਾ ਕਰਨ, ਜਿਨ੍ਹਾਂ ਖਜ਼ਾਨਿਆਂ ਭੰਡਾਰਿਆਂ ਦੇ ਵਿੱਚੋਂ ਸੇਵਾਵਾਂ ਆਈਆਂ ਉਹ ਖਜ਼ਾਨੇ ਭੰਡਾਰੇ ਭਰਪੂਰ ਕਰਨ, ਕਾਲ ਕੰਟਕ ਦੂਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।